ਕਹਿੰਦੇ, ਕਵਣ ਕਾਜ ਸਿਰਜੇ ਜਗ ਭੀਤਰ। ਕਿਸ ਲਈ ਪਰਮਾਤਮਾ ਨੇ ਸਾਨੂੰ ਦੁਨੀਆ ਤੇ ਭੇਜਿਆ, ਕਦੀ ਵਿਚਾਰ ਕਰਕੇ ਦੇਖ। ਜਨਮ ਕਵਣ ਫਲ ਪਾਇਆ, ਇਹ ਮਨੁੱਖਾ ਜੀਵਨ ਮਿਲਿਆ, ਕਿਉਂ ਪ੍ਰਾਪਤ ਹੋਇਆ ਏ? ਹਜ਼ੂਰ ਕਹਿੰਦੇ, ਜਿਸ ਦਾਤ ਲਈ, ਬੰਦਗੀ ਦੇ ਲਈ ਮਿਲਿਆ ਸੀ ਸਰੀਰ ਦਾ ਚੋਲਾ, ਭਵ ਨਿਧ ਤਰਨ ਤਾਰਨ ਚਿੰਤਾ ਮਨ। ਉਹ ਪਰਮਾਤਮਾ ਜਿਹੜਾ ਜਗਤ ਤੋਂ ਤਾਰਨ ਦੀ ਸਮਰੱਥਾ ਰੱਖਦਾ ਏ, ਅਸਲ ਵਿੱਚ ਹਜ਼ੂਰ ਕਹਿੰਦੇ, ਇੱਕ ਨਿਮਖ ਨਾ ਇਹ ਮਨ ਲਾਇਆ, ਇਹ ਮਨ ਉਹਦੇ ਨਾਲ ਇੱਕ ਨਿਮਖ ਲਈ ਨਹੀਂ ਜੋੜਿਆ। ਪਰ ਇੱਕ ਗੱਲ ਬਾਬਾ ਸਾਹਿਬ ਜੀ ਨੇ ਕਹੀ, ਕਹਿਣ ਲੱਗੇ, ਪਰਮਾਤਮਾ ਨਾਲ ਨਹੀਂ ਜੋੜਿਆ, ਪਰ ਮਨ ਨੂੰ ਕਿਸੇ ਨਾ ਕਿਸੇ ਥਾਂ ਤੇ ਹਰ ਬੰਦਾ ਜੋੜ ਕੇ ਰੱਖਦਾ ਹੈ, ਕਿਉਂਕਿ ਮਨ ਕੱਲਾ ਰਹਿੰਦਾ ਨਹੀਂ। ਇਹ ਹਰ ਬੰਦੇ ਦੇ ਅੰਦਰ ਦਾ ਸੁਭਾਅ ਹੈ ਜੀ, ਇਹ ਮਨ ਕਿਸੇ ਨਾ ਕਿਸੇ ਥਾਂ ਤੇ ਜੁੜਿਆ ਹੈ। ਬਾਬਾ ਕਬੀਰ ਸਾਹਿਬ ਨੂੰ ਪੁੱਛੀਏ, ਭਗਤ ਜੀ, ਜੇ ਤੁਹਾਡਾ ਮਨ ਤੁਸੀਂ ਕਹਿੰਦੇ ਹੋ ਰੱਬ ਨਾਲ ਨਹੀਂ ਜੁੜਿਆ, ਤੇ ਤੁਸੀਂ ਮਨ ਨੂੰ ਕਿੱਥੇ ਜੋੜਿਆ? ਮੈਂ ਕਈ ਵਾਰੀ ਇਹ ਬੇਨਤੀ ਗੁਰਮੁਖੋ ਕਰਨਾ, ਬਾਣੀ ਸਾਡੇ ਵਾਸਤੇ ਉਚਾਰਨ ਕੀਤੀ ਗਈ ਹੈ। ਬਾਬਾ ਕਬੀਰ ਸਾਹਿਬ ਦਾ ਤੇ ਮਨ ਜੁੜਿਆ ਹੈ, ਪਰ ਭਗਤ ਜੀ ਸਾਨੂੰ ਸਮਝਾਉਂਦੇ ਨੇ ਵੀ ਗੁਰਮੁਖਾ, ਤੂੰ ਦੁਨੀਆ ਵਿੱਚ ਕਿਉਂ ਆਇਆ ਹੈ, ਕਿਸ ਪਾਸੇ ਆ ਕੇ ਜਗਤ ਵਿੱਚ ਲੱਗਾ ਹੈ? ਰੱਬ ਨਾਲ ਤੂੰ ਮਨ ਨੂੰ ਨਹੀਂ ਜੋੜਿਆ ਤੇ ਮਨ ਤੇਰਾ ਜੁੜਿਆ ਕਿੱਥੇ ਹੈ? ਝਾਤੀ ਮਾਰ। ਭਗਤ ਜੀ ਨੇ ਆਪਣੇ ਤੇ ਉਦਾਹਰਨ ਦੇ ਕੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ। ਜਿਵੇਂ ਇੱਕ ਸਿਆਣੀ ਮਾਂ ਬੱਚੇ ਨੂੰ ਜਦੋਂ ਜੀਵਨ ਦੀਆਂ ਕੁਝ ਗੱਲਾਂ ਸਮਝਾਉਂਦੀ ਏ, ਕੁਝ ਗੁਣ ਸਿਖਾਉਂਦੀ ਏ, ਤੇ ਉਹ ਨਾਲ ਪਹਿਲਾਂ ਆਪਣੇ ਤੇ ਢੁਕਾ ਲੈਂਦੀ ਏ। ਵੇਖ ਵੇਖ ਕੇ ਬੱਚਾ ਮਾਂ ਵਾਲੇ ਕੰਮ ਕਰਨੇ ਸ਼ੁਰੂ ਕਰ ਦਿੰਦਾ। ਜਿਵੇਂ ਉਦਾਹਰਨ ਦੇ ਤੌਰ ਤੇ ਬੱਚਾ ਛੋਟਾ ਜਿਹਾ ਏ, ਮਾਂ ਉਹਦੇ ਨਾਲ ਗੱਲਾਂ ਕਰਦੀ ਏ, ਮਾਂ ਉਹਨੂੰ ਬੋਲਣਾ ਸਿਖਾਉਂਦੀ ਏ, ਮਾਂ ਦੀ ਜ਼ੁਬਾਨ ਸਪਸ਼ਟ ਬੋਲਦੀ ਏ, ਪਰ ਬੱਚੇ ਨੂੰ ਬੋਲਣਾ ਆ ਜਾਏ, ਬੱਚੇ ਨਾਲ ਤੋਤਲੀ ਜ਼ੁਬਾਨ ਵਿੱਚ ਗੱਲਾਂ ਕਰਦੀ ਏ। ਉਹਨੂੰ ਕੋਈ ਪੁੱਛੇ ਮਾਂ ਨੂੰ ਵੀ ਭਲੀਏ, ਤੂੰ ਤੋਤਲੀ ਜ਼ੁਬਾਨ 'ਚ ਕਿਉਂ ਬੋਲਨੀ ਏ? ਉਹ ਕਹਿੰਦੀ ਏ, ਬੱਚਾ ਬੜਾ ਭੋਲਾ ਏ, ਹੌਲੀ ਹੌਲੀ ਬੋਲਣਾ ਸਿੱਖੇਗਾ, ਪਹਿਲਾਂ ਮੈਂ ਇਹਦੀ ਜ਼ੁਬਾਨ ਵਿੱਚ ਬੋਲਾਂਗੀ, ਕਿਉਂਕਿ ਬੱਚਾ ਅਜੇ ਬੋਲਣਾ ਨਹੀਂ ਸਿੱਖਿਆ, ਉਹ ਤੋਤਲੇ ਬੋਲ ਬੋਲਦਾ ਏ। ਮਾਂ ਕਹਿੰਦੀ, ਪਹਿਲਾਂ ਮੈਂ ਇਹਦੀ ਜ਼ੁਬਾਨ ਵਿੱਚ ਬੋਲਾਂਗੀ, ਜਦੋਂ ਇਹਦੀ ਜ਼ੁਬਾਨ ਵਿੱਚ ਮੈਂ ਬੋਲਣਾ ਸ਼ੁਰੂ ਕਰਾਂਗੀ, ਹੌਲੀ ਹੌਲੀ ਮੈਂ ਇਹਨੂੰ ਆਪਣੀ ਜ਼ੁਬਾਨ ਵਿੱਚ ਲੈ ਆਵਾਂਗੀ। ਅਸਲ ਵਿੱਚ ਹਕੀਕਤ ਹੀ ਇਹ ਹੈ ਜੀ, ਆਪਾਂ ਸਾਰੇ ਬਚਪਨ ਦੇ ਪੰਘੂੜੇ ਚੋਂ ਲੰਘ ਕੇ ਆਏ ਆਂ। ਸਾਰਿਆਂ ਦੇ ਘਰਾਂ ਪਰਿਵਾਰਾਂ ਵਿੱਚ ਬੱਚੇ ਨੇ ਨਿੱਕੇ ਨਿੱਕੇ। ਤੁਸੀਂ ਅੱਜ ਵੀ ਬੱਚਿਆਂ ਨਾਲ ਕਈ ਵਾਰੀ ਤੋਤਲੀ ਜ਼ੁਬਾਨ ਵਿੱਚ ਗੱਲਾਂ ਕਰਦੇ ਹੋ।
ਉਹਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਬੋਲਣਾ ਨਹੀਂ ਆਉਂਦਾ। ਤੁਹਾਡੇ ਕੋਲ ਅੱਖਰ ਹੈ ਨੇ, ਤੁਹਾਡੀ ਜ਼ੁਬਾਨ ਵਿੱਚ ਸਪਸ਼ਟਤਾ, ਸਰਲਤਾ ਹੈ, ਪਰ ਉੱਥੇ ਤੋਤਲਾ ਬੋਲਣ ਦਾ ਭਾਵ ਏ ਬੱਚਾ ਇੰਜ ਪ੍ਰਤੀਤ ਕਰੇ ਕਿ ਮਾਂ ਮੇਰੀ ਜ਼ੁਬਾਨ ਵਿੱਚ ਪਈ ਗੱਲਾਂ ਕਰਦੀ ਏ। ਹੌਲੀ ਹੌਲੀ ਬੱਚਾ ਫਿਰ ਮਾਂ ਵਾਲੀ ਜ਼ੁਬਾਨ ਬੋਲਣ ਲੱਗ ਪੈਂਦਾ ਤੇ ਸਪਸ਼ਟ ਬੋਲਣ ਲੱਗ ਪੈਂਦਾ। ਦੂਸਰੀ ਉਦਾਹਰਨ, ਜਦੋਂ ਬੱਚਾ ਛੋਟਾ ਹੁੰਦਾ, ਆਪਾਂ ਕਈ ਵਾਰੀ ਬੱਚੇ ਨੂੰ ਰੋਟੀ ਖਵਾਉਂਦੇ ਹਾਂ, ਛੋਟੀਆਂ ਛੋਟੀਆਂ ਬੁਰਕੀਆਂ ਉਹਦੇ ਮੂੰਹ 'ਚ ਪਾਉਂਦੇ ਹਾਂ। ਜਦੋਂ ਬੱਚਾ ਕਈ ਵਾਰੀ ਬੁਰਕੀ ਮੂੰਹ 'ਚ ਪਾਏ ਤੇ ਕੱਢ ਦਿੰਦਾ ਨਾ ਬੱਚਾ, ਮਾਂ ਕੀ ਕਰਦੀ ਏ, ਉਹ ਬੁਰਕੀ ਚੁੱਕ ਕੇ ਆਪਣੇ ਮੂੰਹ 'ਚ ਪਾ ਕੇ ਉਹਨੂੰ ਕਹਿੰਦੀ ਏ, ਪੁੱਤਰ ਐਵੇਂ ਰੋਟੀ ਖਾਈਦੀ ਏ। ਅਸਲ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੰਦਰ ਗੁਰੂ ਨੇ ਮਾਂ ਬਣ ਕੇ ਸਿੱਖ ਨੂੰ ਉਪਦੇਸ਼ ਦਿੱਤਾ। ਭਗਤ ਜਨਾਂ ਨੇ ਮਾਂ ਬਣ ਕੇ ਜਗਿਆਸੂ ਨੂੰ ਉਪਦੇਸ਼ ਦਿੱਤਾ, ਤਾਂ ਕਿ ਇਸ ਮਨੁੱਖ ਨੂੰ ਸਮਝ ਆ ਜਾਏ, ਆਪਣੇ ਤੇ ਬਚਨ ਢੁਕਾਣੇ ਸਿੱਖ ਜਾਏ। ਪਰ ਸੱਚ ਇਹ ਜੇ ਗੁਰਮੁਖੋ, ਬਹੁਤਾਂਤ ਕਰਕੇ ਅਸੀਂ ਇਹੀ ਸੋਚਨੇ ਆਂ, ਬਾਣੀ ਤੇ ਕਿਸੇ ਹੋਰ ਨੂੰ ਕੋਈ ਗੱਲ ਕਹਿ ਰਹੀ ਏ, ਇਹ ਤੇ ਬਚਨ ਕਿਸੇ ਹੋਰ ਵਾਸਤੇ ਉਚਾਰਿਆ ਹੈ। ਹਜ਼ੂਰ ਕਹਿੰਦੇ, ਨਹੀਂ, ਅਸਲ ਵਿੱਚ ਤੇਰੇ ਵਾਸਤੇ ਨੇ। ਹੁਣ ਹਜ਼ੂਰ ਕਹਿੰਦੇ ਨੇ, ਜਿਸ ਪਰਮਾਤਮਾ ਨੇ ਜੀਉ ਪਿੰਡ ਪਾ ਕੇ ਇਹ ਤਨ ਦਾ ਚੋਲਾ ਦਿੱਤਾ, ਜਿੰਦ ਪਾ ਕੇ ਸਰੀਰ ਵਿੱਚ, ਉਹਨੂੰ ਆ ਕੇ ਤੂੰ ਚੇਤੇ ਨਹੀਂ ਕੀਤਾ। ਤੇ ਹਜ਼ੂਰ ਕਹਿੰਦੇ ਨੇ, ਓ ਭਲਿਆ, ਤੇਰਾ ਮਨ ਵੇਖ, ਪਰਮਾਤਮਾ ਨਾਲ ਨਹੀਂ ਜੁੜਿਆ, ਇਹ ਕਿਸੇ ਹੋਰ ਪਾਸੇ ਲੱਗਾ ਹੋਇਆ ਹੈ। ਹਜ਼ੂਰ ਕਿਸ ਪਾਸੇ? ਭਗਤ ਜੀ ਨੇ ਆਪਣੇ ਤੇ ਬਚਨ ਢੁਕਾ ਕੇ ਕਿਹਾ, ਕਹਿਣ ਲੱਗੇ, ਪਰ ਤਨ। ਇਹ ਹੁਣ ਥੋੜ੍ਹਾ ਥੋੜ੍ਹਾ ਆਪਣੇ ਅੰਦਰ ਨੂੰ ਦੇਖਿਆ ਜੇ ਵੀ ਸਾਡਾ ਮਨ ਕਿੱਥੇ ਖਲੋਤਾ ਹੈ, ਅਸੀਂ ਰੱਬ ਦੀ ਬੰਦਗੀ ਵਾਲੇ ਪਾਸੇ ਤੁਰੇ ਹਾਂ ਕਿ ਨਹੀਂ? ਕਿਤੇ ਇਹ ਅਵਸਥਾ ਸਾਡੇ ਮਨ ਦੀ ਤੇ ਨਹੀਂ ਹੈ, ਜਿਹੜੀ ਅੱਗੇ ਹੁਣ ਬਾਬਾ ਕਬੀਰ ਸਾਹਿਬ ਸਮਝਾਉਣ ਲੱਗੇ ਨੇ, ਪਰ ਤਨ, ਪਰ ਧਨ, ਪਰਤੀ ਨਿੰਦਾ, ਪਰ ਅਪਵਾਦ ਨਾ ਛੂਟੈ। ਆਵਾ ਗਵਨ ਹੋਤ ਹੈ ਫੁਨ ਫੁਨ, ਇਹ ਪ੍ਰਸੰਗ ਨਾ ਤੂਟੈ। ਭਗਤ ਜੀ ਕਹਿਣ ਲੱਗੇ, ਅਸਲ ਵਿੱਚ ਹਰ ਬੰਦੇ ਦੇ ਮਨ ਦੀ ਖੇਡ ਇਹ ਬਣੀ ਹੈ, ਪਰਮਾਤਮਾ ਚੇਤੇ ਵਿੱਚ ਨਹੀਂ, ਮਨ ਪਰਮਾਤਮ ਭਗਤੀ ਵਿੱਚ ਨਹੀਂ ਪਿਆ ਜੁੜਦਾ। ਕਿੱਥੇ ਜੁੜਿਆ ਮਨ? ਇਹ ਪਰਾਏ ਰੂਪ ਦੇ ਰਸ ਵਿੱਚ ਲੱਗਾ, ਰੂਪ ਨੂੰ ਦੇਖਣ ਤੇ ਲੁਭਾਏਮਾਨ ਹੋਇਆ। ਹਜ਼ੂਰ ਕਹਿੰਦੇ, ਪਰਾਏ ਧਨ ਦੇ ਫੁਰਨੇ ਮਨ ਵਿੱਚ ਪੈਦਾ ਹੁੰਦੇ ਨੇ ਜਾਂ ਪਰਾਏ ਤਨ ਦੇ ਮਨ ਵਿੱਚ ਫੁਰਨੇ ਪੈਦਾ ਹੋ ਰਹੇ ਨੇ? ਪਰ ਤਨ, ਪਰ ਧਨ, ਪਰ ਤੀ ਨਿੰਦਾ, ਪਰਾਈ ਨਿੰਦਾ, ਲੋਕਾਂ ਨੂੰ ਮਾੜਾ ਕਹੀ ਜਾਂਦਾ ਹੈ। ਅਸਲ ਵਿੱਚ ਮਾੜਿਆਂ ਨੂੰ ਤੇ ਮਾੜਾ ਕਹਿੰਦਾ ਏ, ਚੰਗਿਆਂ ਨੂੰ ਵੀ ਮਾੜਾ ਕਹੀ ਜਾਂਦਾ। ਨਿੰਦਾ ਇਹੀ ਹੈ ਨਾ ਜੀ।
ਚੰਗੇ ਨੂੰ ਵੀ ਮਾੜਾ ਕਹਿ ਦੇਣਾ, ਫੁੱਲ ਨੂੰ ਵੀ ਕੰਡਾ ਕਹਿ ਦੇਣਾ, ਇਹਨੂੰ ਹੀ ਨਿੰਦਿਆ ਕਹਿੰਦੇ ਆ। ਹਜ਼ੂਰ ਕਹਿਣ ਲੱਗੇ, ਪਰ ਤਨ ਪਰ ਧਨ ਪਰਤੀ ਨਿੰਦਾ ਪਰ ਉਪਵਾਦ ਨਾ ਛੂਟੈ, ਆਵਾ ਗਵਨ ਹੋਤ ਹੈ ਫੁਨ ਫੁਨ ਇਹ ਪ੍ਰਸੰਗ ਨਾ ਟੂਟੈ। ਇਹ ਜਿਹੜਾ ਸੁਭਾਅ ਹੈ ਅੰਦਰੋਂ ਟੁੱਟਦਾ ਹੀ ਨਹੀਂ ਹੈ ਜੀ। ਇਹ ਵਾਰ-ਵਾਰ ਕਦੀ ਕਿਸੇ ਦੇ ਤਨ ਬਾਰੇ ਮਾੜਾ ਸੋਚਦਾ ਏ, ਕਦੀ ਕਿਸੇ ਦੇ ਧਨ ਬਾਰੇ ਮਾੜਾ ਸੋਚਦਾ ਏ, ਕਦੀ ਜ਼ੁਬਾਨ ਨਾਲ ਲੋਕਾਂ ਦੀ ਨਿੰਦਿਆ ਕਰਕੇ ਗੰਦਗੀ ਨੂੰ ਸਾਫ਼ ਕਰੀ ਜਾਂਦਾ ਏ, ਪਰ ਇਸ ਰਸਨਾ ਨਾਲ ਪਰਮਾਤਮਾ ਨੂੰ ਚੇਤੇ ਨਹੀਂ ਕਰਦਾ। ਬਾਬਾ ਸਾਹਿਬ ਕਹਿਣ ਲੱਗੇ, ਜੇ ਘਰ ਕਥਾ ਹੋਤ ਹਰ ਸੰਤਨ, ਇੱਕ ਨਿਮਖ ਨਾ ਕੀਨੋ ਮੈਂ ਫੇਰਾ। ਮੇਰਾ ਤੇ ਸੁਭਾਅ, ਹਜ਼ੂਰ ਕਹਿੰਦੇ ਨੇ, ਇਹੋ ਜਿਹਾ ਰਿਹਾ ਜੀ, ਜਿਸ ਘਰ ਵਿੱਚ ਸੰਗਤ ਵਿੱਚ ਬਹਿ ਕੇ ਰੱਬ ਦੀਆਂ ਕਹਾਣੀਆਂ ਚੱਲਦੀਆਂ ਨੇ, ਕਥਾ ਹੁੰਦੀ ਏ, ਉੱਥੇ ਤੇ ਮਨ ਇੱਕ ਘੜੀ ਵੀ ਨਹੀਂ ਪਿਆ ਜੁੜਦਾ। ਸੱਚ ਇਹ ਜੇ ਗੁਰਮੁਖੋ, ਤਨ ਕਈ ਵਾਰੀ ਆ ਕੇ ਚੌਂਕੜਾ ਘੰਟਿਆਂ ਬੱਧੀ ਮਾਰ ਕੇ ਚਲਾ ਜਾਂਦਾ, ਮਨ ਤੇ ਬਾਜ਼ਾਰਾਂ ਵਿੱਚ ਹੀ ਫਿਰਦਾ ਰਹਿੰਦਾ। ਹਜ਼ੂਰ ਕਹਿੰਦੇ ਨੇ, ਜੇ ਘਰ ਕਥਾ ਹੋਤ ਹਰ ਸੰਤਨ, ਇੱਕ ਨਿਮਖ ਨਾ ਕੀਨੋ ਮੈਂ ਫੇਰਾ, ਲੰਪਟ ਚੋਰ ਦੂਤ ਮਤਵਾਰੇ, ਤਿਨ ਸੰਗ ਸਦਾ ਬਸੇਰਾ। ਭੈੜਾ ਸੁਭਾਅ, ਭੈੜੀਆਂ ਆਦਤਾਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਪਿੱਛੇ ਮਨ ਦੌੜਦਾ ਰਹਿੰਦਾ ਏ। ਤੇ ਬਾਬਾ ਸਾਹਿਬ ਨੇ ਕਿਹਾ, ਕਾਮ, ਕ੍ਰੋਧ, ਮਾਇਆ, ਮਦ, ਮਤਸਰ, ਇਹ ਸੰਪੈ ਮੋਹ ਮਾਹੀ। ਇਹ ਹੀ ਮੇਰੇ ਧਨ ਦੌਲਤ ਬਣਿਆ ਜੀ, ਸਾਰੀ ਜ਼ਿੰਦਗੀ ਇਕੱਠਾ ਹੀ ਇਹ ਕੁਝ ਕੀਤਾ ਹੈ। ਹਕੀਕਤ ਇਹ ਹੈ, ਜਿੰਨਾ ਕੁ ਅੰਦਰ ਨੂੰ ਵਿਕਾਰਾਂ ਨਾਲ ਭਰਿਆ ਹੈ ਨਾ ਹਿਰਦੇ ਦੀ ਕੋਠੜੀ ਨੂੰ, ਇੰਨੀ ਕੁ ਬੰਦਗੀ ਕੀਤੀ ਹੁੰਦੀ, ਹੁਣ ਤੱਕ ਪਰਮਾਤਮਾ ਦੀ ਕਿਰਪਾ ਵਰਤ ਜਾਣੀ ਸੀ।